ਪਿਛਲੇ ਚੌਦਾਂ ਸਾਲਾਂ ਤੋਂ ਇਨਰਵੀਲ ਕਲੱਬ ਫਗਵਾੜਾ ਵੱਲੋਂ ਬੰਗਾ ਰੋਡ ਫਗਵਾੜਾ ਵਿਖੇ ਲੜਕੀਆਂ ਨੂੰ ਆਪਣੇ ਪੈਰਾਂ ਤੇ ਖੜ੍ਹੇ ਕਰਨ ਦੇ ਮਕਸਦ ਨਾਲ ਚਲਾਏ ਜਾ ਰਹੇ ਸਿਲਾਈ ਸੈਂਟਰ ਵਿਖੇ ਲੜਕੀਆਂ ਨਾਲ ਮਿਲ ਕੇ ਲੋਹੜੀ ਦਾ ਤਿਉਹਾਰ ਮਨਾਇਆ ਗਿਆ। ਇਹ ਤਿਉਹਾਰ ਕਲੱਬ ਪ੍ਰਧਾਨ ਮਨੀਸ਼ਾ ਕਬਾਤਰਾ ਦੀ ਦੇਖਰੇਖ ਹੇਠ ਮਨਾਇਆ ਗਿਆ। ਇਸ ਦੌਰਾਨ ਜਿੱਥੇ ਸੈਂਟਰ ਦੀਆਂ ਲੜਕੀਆਂ ਨੇ ਲੋਹੜੀ ਦੇ ਗੀਤ ਗਾਏ, ਉੱਥੇ ਹੀ ਕਲੱਬ ਮੈਂਬਰਾਂ ਵੱਲੋਂ ਲੜਕੀਆਂ ਨੂੰ ਲੋਹੜੀ ਤੇ ਸੂਟ, ਮੂੰਗਫਲੀ ਤੇ ਹੋਰ ਸਮਾਨ ਵੀ ਦਿੱਤਾ ਗਿਆ। ਇਸ ਦੌਰਾਨ ਕਲੱਬ ਮੈਂਬਰਾਂ ਵੱਲੋਂ ਲੋਹੜੀ ਦਾ ਧੂਣਾ ਵੀ ਬਾਲਿਆ ਗਿਆ ਤੇ ਪਰਮਾਤਮਾ ਦੇ ਚਰਨਾਂ ਵਿੱਚ ਅਰਦਾਸ ਕੀਤੀ ਗਈ। ਆਪਣੇ ਸੰਬੋਧਨ ਵਿੱਚ ਕਲੱਬ ਮੈਂਬਰਾਂ ਨੇ ਸਮੂਹ ਫਗਵਾੜਾ ਵਾਸੀਆਂ ਨੂੰ ਲੋਹੜੀ ਦੇ ਤਿਉਹਾਰ ਦੀਆਂ ਵਧਾਈਆਂ ਦਿੰਦਿਆਂ ਕਿਹਾ ਕਿ ਸਾਨੂੰ ਲੜਕਿਆਂ ਤੇ ਲੜਕੀਆਂ ਵਿੱਚ ਫਰਕ ਨਹੀਂ ਰੱਖਣਾ ਚਾਹੀਦਾ ਤੇ ਲੜਕਿਆਂ ਦੇ ਨਾਲ ਨਾਲ ਲੜਕੀਆਂ ਦੀ ਵੀ ਲੋਹੜੀ ਪਾਉਣੀ ਚਾਹੀਦੀ ਹੈ। ਇਸ ਮੌਕੇ ਤੇ ਡਾਕਟਰ ਸੀਮਾ ਰਾਜਨ, ਨਵਿਤਾ ਛਾਬੜਾ, ਰੀਟਾ ਸ਼ਰਮਾ, ਵਿੰਮੀ ਸ਼ਰਮਾ ਤੋਂ ਇਲਾਵਾ ਕਲੱਬ ਦੇ ਹੋਰ ਮੈਂਬਰ ਵੀ ਮੌਜੂਦ ਸਨ।
ਅ, ਸਾਰੇ ਹੀ ਫਗਵਾੜਾ ਦੇ ਇਲਾਕਾ ਨਿਵਾਸੀਆਂ ਨੂੰ ਇਨਰਵੀਲ ਕਲੱਬ ਫਗਵਾੜਾ ਵੱਲੋਂ ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਾਂ, ਮਾਘੀ ਦੀਆਂ ਬਹੁਤ ਬਹੁਤ ਮੁਬਾਰਕਾਂ। ਔਰ ਅੱਜ ਅਸੀਂ ਇੱਥੇ ਅ, ਸਿਲਾਈ ਸੈਂਟਰ ਦੇ ਵਿੱਚ ਇਹ ਬੱਚਿਆਂ ਨੂੰ ਉਹਨਾਂ ਦੇ ਨਾਲ ਅਸੀਂ ਲੋਹੜੀ ਮਨਾਉਣ ਆਏ ਹਾਂ, ਜਿਸ ਦੇ ਵਿੱਚ ਇਨਰਵੀਲ ਕਲੱਬ ਫਗਵਾੜਾ ਵੱਲੋਂ ਉਹਨਾਂ ਨੂੰ ਸੂਟਸ ਔਰ ਸ਼ਾਲਸ ਵੀ ਦਿੱਤੇ ਜਾਣਗੇ। ਔਰ ਜੋ ਲੋਹੜੀ ਦੀ ਅੱਗ ਹੈ, ਉਹਦੇ ਵਿੱਚ ਸਾਰਿਆਂ ਦੇ ਦੁੱਖਾਂ ਦਾ ਨਿਵਾਰਨ ਹੋਏ, ਦੁੱਖਾਂ ਦਾ, ਕਸ਼ਟਾਂ ਦਾ, ਤੋਂ ਉਸ ਤੋਂ ਵੀ ਅਸੀਂ ਪਰ ਪਰਮਾਤਮਾ ਦੇ ਅੱਗੇ ਅਰਦਾਸ ਕਰਦਿਆਂ ਹੋਇਆਂ ਕਿ ਇਹ ਲੋਹੜੀ ਸਭ ਦੇ ਲਈ ਖੁਸ਼ੀਆਂ ਭਰੀ ਹੋਵੇ। ਧੰਨਵਾਦ ਜੀ।
ਇਨਰਵੀਲ ਕਲੱਬ ਦੀ ਪ੍ਰਧਾਨ, ਜੋ ਕਿ ਅਸੀਂ ਇੱਕ ਲੋਹੜੀ ਮਨਾਉਣ ਆਏ ਹਾਂ ਸਿਲਾਈ ਸੈਂਟਰ ਵਿੱਚ, ਜੋ ਸਾਡਾ ਚੌਦਾਂ ਸਾਲ ਤੋਂ ਇਹ ਪ੍ਰੋਜੈਕਟ ਚੱਲ ਰਿਹਾ। ਅਸੀਂ ਬੱਚਿਆਂ ਨੂੰ ਸੂਟ ਦੇ ਕੇ ਉਹਨਾਂ ਨੂੰ ਓਨਰ ਕਰ ਰਹੇ ਹਾਂ ਅਤੇ ਨਾਲ ਲੋਹੜੀ ਗੱਚਕ ਗੱਚਕ ਅਤੇ ਮੂੰਗਫਲੀ, ਰਿਉੜੀਆਂ ਵਗੈਰਾ ਦੇ ਕੇ, ਲੋਹੜੀ ਜਲਾ ਕੇ ਅਸੀਂ ਲੋਹੜੀ ਮਨਾਉਣ ਆਏ ਹਾਂ। ਮੈਂ ਸਾਰੇ ਬੱਚਿਆਂ ਨੂੰ ਔਰ ਸਾਰੇ ਆਪਣੀਆਂ ਭੈਣਾਂ ਨੂੰ ਲੋਹੜੀ ਦੀ ਬਹੁਤ ਬਹੁਤ ਵਧਾਈ ਦਿੰਦੀ ਹਾਂ। Thank you.
Club ਦੇ ਮੈਂਬਰ ਇੱਥੇ ਇਕੱਠੇ ਹੋ ਕੇ ਧੀਆਂ ਦੀ ਲੋਹੜੀ ਮਨਾ ਰਹੇ ਆ। ਸਾਡੀ ਜਿਹੜਾ ਅ, ਸਾਡਾ ਇਹ ਮੇਨ ਜਿਹੜਾ ਕਲੱਬ ਆ ਸਾਡਾ ਲੇਡੀਜ਼ ਦਾ, ਇਸ ਕਰਕੇ ਪੁੱਤਰਾਂ ਦੀ ਲੋਹੜੀ ਤਾਂ ਹਰ ਕੋਈ ਮਨਾਉਂਦਾ, ਪਰ ਅਸੀਂ ਧੀਆਂ ਦੀ ਲੋਹੜੀ ਮਨਾ ਕੇ ਇਹ ਪ੍ਰੂਵ ਕਰਨਾ ਚਾਹੁੰਦੇ ਆ ਕਿ ਜਿਹੜੀਆਂ ਲੜਕੀਆਂ ਆ, ਉਹ ਵੀ ਮਾਂ-ਬਾਪ ਵਾਸਤੇ ਬਹੁਤ ਮਹੱਤਵਪੂਰਨ ਆ। ਤੇ ਅਸੀਂ ਅ- ਇਹਨਾਂ ਨੂੰ ਲੜਕੀਆਂ ਨੂੰ, ਸਾਡਾ ਜਿਹੜਾ ਇਹ ਸੈਂਟਰ ਆ ਚੌਦਾਂ ਸਾਲ ਤੋਂ ਚੱਲ ਰਿਹਾ, ਇਹਨਾਂ ਲੜਕੀਆਂ ਨੂੰ ਸੂਟ, ਮੂੰਗਫਲੀ, ਰੇਵੜੀਆਂ ਤੇ ਗੱਚਕ ਵਗੈਰਾ ਦੇ ਕੇ, ਅੱਗ ਜਲਾ ਕੇ ਸਾ- ਸਾਰਿਆਂ ਦੇ ਵਿੱਚ ਅਸੀਂ ਇਹ ਲੋਹੜੀ ਮਨਾ ਰਹੇ ਹਾਂ। ਮੇਰੇ ਵੱਲੋਂ ਆਪਣੀਆਂ ਸਾਰੀਆਂ ਭੈਣਾਂ ਨੂੰ, ਇੱਥੇ ਆਈਆਂ ਬੱਚੀਆਂ ਨੂੰ, ਮੈਡਮ ਸਾਹਿਬਾਨ ਨੂੰ, ਸਾਰਿਆਂ ਨੂੰ, ਇਲਾਕਾ ਨਿਵਾਸੀਆਂ ਨੂੰ ਲੋਹੜੀ ਦੀਆਂ ਬਹੁਤ ਬਹੁਤ ਵਧਾਈਆਂ।